ਰਾਜੇ ਦੀਆਂ ਸੱਤ ਬੇਟੀਆਂ ਸੀ। ਇੱਕ ਦਿਨ ਆਪਦੀਆਂ ਬੇਟੀਆਂ ਨੂੰ ਆਂਹਦਾ, ਮੈਂ ਪੁੱਤਰ ਤੁਹਾਨੂੰ ਕਿਹੋ ਜਿਹਾ ਕਿਹੋ ਜਿਹਾ ਲੱਗਦਾ? ਇੱਕ ਨੇ ਆਖਿਆ ਲੂਣ ਵਰਗਾ, ਇੱਕ ਨੇ ਆਖਿਆ ਮਿਰਚ ਵਰਗਾ, ਕਿਸੇ ਨੇ ਖੰਡ ਵਰਗਾ, ਕਿਸੇ ਨੇ ਮਿਸ਼ਰੀ ਵਰਗਾ, ਕਿਸੇ ਨੇ ਗੁੜ ਵਰਗਾ। ਆਖ ਕੇ ਤੇ ਆ ਉਹਨੂੰ ਰਾਜੇ ਨੂੰ ਗੁੱਸਾ ਲੱਗਿਆ ਵੀ ਮੈਂ ਖਰੇ ਇਹਨਾਂ ਨੂੰ ਕਿੰਨਾ ਕੁ ਬੁਰਾ ਲੱਗਦਾ ਜਿਹੜਾ ਲੂਣ ਮਿਰਚ ਵਰਗਾ ਆਖਤਾ। ਅਤੇ ਉਹ ਆਂਹਦਾ, ਚਲੋ ਪੁੱਤਰ, ਮੈਂ ਤੁਹਾਨੂੰ ਨਾਨਕੇ ਛੱਡ ਆਵਾਂ। ਉਹਨੇ ਘੋੜੀ 'ਤੇ ਚੜ੍ਹਿਆ, ਧੀਆਂ ਨੂੰ ਚੜ੍ਹਾ ਕੇ ਅਤੇ ਨਾਲ ਤੁਰ ਪਿਆ। ਤੁਰਿਆ ਗਿਆ, ਤੁਰਿਆ ਗਿਆ, ਰਾਹ 'ਚ ਇੱਕ ਵਣ ਆਇਆ, ਉਹਨੂੰ ਬੜੀਆਂ ਹੀ ਸੋਹਣੀਆਂ ਪੀਲੂ ਲੱਗੀਆਂ ਹੋਈਆਂ ਸੀ। ਪੀਲੂ ਉਹਨੂੰ ਆਂਹਦਾ, ਲੈ ਪੁੱਤਰ, ਤੁਸੀਂ ਪੀਲੂ ਖਾਓ ਅਤੇ ਮੈਂ ਇੱਥੇ ਸਾਹ ਲੈ ਲਾਂ। ਉਹ ਉੱਤੇ ਚੜ੍ਹ ਕੇ ਪੀਲੂ ਤੋੜਨ ਲੱਗ ਪਈਆਂ। ਰਾਣੀ ਕੁੜੀਆਂ ਆਂਹਦੀਆਂ ਵੀ ਬਾਪ ਨੇ ਤਾਂ ਆਪਾਂ ਨੂੰ ਆਵਾਜ਼ ਹੀ ਨਹੀਂ ਮਾਰੀ, ਚਲੋ ਆਪਾਂ ਥੱਲੇ ਉਤਰ ਕੇ ਵੇਖੀਏ, ਬਾਪ ਤਾਂ ਸੌਂ ਗਿਆ। ਜਦੋਂ ਉਤਰੀਆਂ ਤਾਂ ਉੱਥੇ ਨਾ ਬਾਪ, ਨਾ ਕੁਛ, ਨਾ ਨੇੜੇ ਤੇੜੇ ਕੋਈ ਪਿੰਡ। ਉਹਨਾਂ ਨੂੰ ਉੱਤੇ ਚੜ੍ਹ ਕੇ ਵੇਖਿਆ ਫੇਰ, ਕਿਤੇ ਦੂਰ ਸਾਰੀ ਫਕੀਰ ਧੂੰਈਂ ਲਾਈ ਬੈਠਾ ਸੀ। ਅਤੇ ਉੱਥੇ ਤੁਰੀਆਂ ਗਈਆਂ, ਤੁਰੀਆਂ ਗਈਆਂ, ਉੱਥੇ ਗਈਆਂ ਚਲੀਆਂ, ਉਹ ਧੂੰਈਂ ਲਾਈ ਬੈਠਾ ਅਤੇ ਉਹ ਆਂਹਦਾ ਵੀ ਪੁੱਤਰ, ਤੁਸੀਂ ਕਿਵੇਂ? ਉਹ ਕਹਿੰਦੀਆਂ, ਤੁਸੀਂ ਤੂੰ ਸਾਡਾ ਬਾਪ ਅਤੇ ਅਸੀਂ ਤੇਰੀਆਂ ਧੀਆਂ। ਉਹ ਆਂਹਦਾ, ਨਹੀਂ ਪੁੱਤਰ, ਤੁਸੀਂ ਕਿਸੇ ਅਮੀਰ ਘਰ ਦੀਆਂ ਧੀਆਂ ਅਤੇ ਮੈਂ ਤਾਂ ਮੰਗ ਕੇ ਲਿਆਉਣਾ ਅਤੇ ਖਾ ਛੱਡਦਾ। ਅਤੇ ਆਂਹਦਾ, ਨਹੀਂ, ਤੂੰ ਸਾਡਾ ਬਾਪ ਅਤੇ ਅਸੀਂ ਤੇਰੀਆਂ ਧੀਆਂ। ਉਹ ਆਂਹਦਾ, ਚੰਗਾ। ਉਹ ਦਿਨੇ ਬੱਕਰੀਆਂ ਚਾਰਨ ਜਾਂਦਾ ਸੀ, ਛੋਟੀ ਤਾਂ ਬੱਕਰੀਆਂ ਚਾਰਨ ਨਾਲ ਚਲੀ ਜਾਇਆ ਕਰੇ ਅਤੇ ਵੱਡੀ ਘਰੇ ਰੋਟੀ ਪਾਣੀ ਕਰਿਆ ਕਰੇ। ਅਤੇ ਜਦੋਂ ਸ਼ਾਮ ਨੂੰ ਆ ਕੇ ਅਤੇ ਇੱਕ ਦਿਨ ਕਿਸੇ ਰਾਜੇ ਦਾ ਪੁੱਤਰ ਉੱਥੇ ਸ਼ਿਕਾਰ ਖੇਡਦਾ ਖੇਡਦਾ ਆਇਆ ਕਰੇ ਅਤੇ ਉੱਥੇ ਤਿੱਤਰ ਮਾਰ ਕੇ ਅਤੇ ਕੱਚੇ ਭੁੰਨੇ ਕਰਕੇ ਲੈ ਜਾ ਕਰੇ। ਉਹਨੂੰ ਆਂਹਦੀ ਵੀ ਕੱਲ੍ਹ ਨੂੰ ਤੂੰ ਆਈਂ, ਮੈਂ ਨਾ ਤੈਨੂੰ ਭੁੰਨ ਕੇ ਦੇਊਂਗੀ। ਆਂਹਦਾ, ਚੰਗਾ। ਦੂਜੇ ਦਿਨ ਆਇਆ ਅਤੇ ਤਿੱਤਰ ਭੁੰਨ ਕੇ ਦਿੱਤਾ ਉਹਨੇ, ਬੜਾ ਹੀ ਸੋਹਣਾ, ਨਾ ਕੱਚਾ ਨਾ ਪੱਕਾ, ਵਧੀਆ ਸੋਹਣਾ ਭੁੰਨ ਕੇ ਦਿੱਤਾ ਅਤੇ ਉਹ ਗਿਆ ਚਲਾ, ਰਾਜੇ ਨੂੰ ਲਿਆ ਕੇ ਦਿੱਤਾ ਅਤੇ ਰਾਜੇ ਨੇ ਆਖਿਆ ਵੀ ਅੱਜ ਤੂੰ ਤਾਂ ਨਹੀਂ ਭੁੰਨਿਆ? ਕਹਿੰਦਾ, ਨਹੀਂ, ਉੱਥੇ ਇੱਕ ਝੁੱਗੀ 'ਚ ਕੁੜੀ ਆਈ ਹੈ, ਮੈਨੂੰ ਉਹਨੇ ਭੁੰਨ ਕੇ ਦਿੱਤਾ। ਉਹ ਆਂਹਦਾ, ਕੁੜੀ ਨੂੰ ਤੂੰ ਲਿਆਈਂ। ਆਂਹਦਾ, ਚੰਗਾ। ਦੂਜੇ ਦਿਨ ਉਹਨੂੰ ਫਕੀਰ ਨੂੰ ਆ ਕੇ ਕਹਿੰਦਾ ਵੀ ਆਹ ਕੁੜੀ ਨੂੰ ਮੈਂ ਲੈ ਕੇ ਜਾਣਾ। ਉਹ ਆਂਹਦਾ ਵੀ ਲੈ ਜਾ, ਵੀ ਮੈਂ ਤਾਂ ਆਈਆਂ ਨੇ ਵਿਚਾਰੀਆਂ ਗਲ ਨਾਲ ਲਾਈਆਂ ਅਤੇ ਲੈ ਜਾ। ਉਹ ਲੈ ਗਿਆ। ਉਹ ਆਖੇ ਵੀ ਮੈਂ ਮੇਰੀ ਭੈਣ ਬੱਕਰੀਆਂ ਚਾਰਨ ਗਈ, ਵੀ ਉਹਨੂੰ ਆ ਜਾਣ ਦੇ ਅਤੇ ਵੀ ਫਿਰ ਮੈਂ ਤੇਰੇ ਨਾਲ ਜਾਊਂਗੀ। ਉਹ ਗਿਆ, ਉਹ ਲੈ ਗਿਆ ਕੁੜੀ ਨੂੰ। ਉਹ ਆਂਹਦੀ ਸਰ੍ਹੋਂ ਦਾ ਮੱਗਾ ਉਹਨੇ ਭਰ ਲਿਆ। ਉਹ ਆਂਹਦਾ, ਜਿੱਥੇ ਵੀ ਜਿੱਧਰ ਜਿੱਧਰ ਕੇਰਦੀ ਜਾਊਂਗੀ ਮੈਂ, ਉੱਧਰ ਉੱਧਰ ਮੇਰੀ ਭੈਣ ਆ ਜੇ। ਅਤੇ ਉਹ ਜਾ ਕੇ ਤੁਰੇ ਗਏ, ਤੁਰੇ ਗਏ, ਜਾ ਕੇ ਮਹਿਰੀ ਦਾਣੇ ਭੁੰਨਦੀ ਸੀ, ਉੱਥੇ ਜਾ ਕੇ ਉਹ ਮੁੱਕ ਗਏ।
ਸਰ੍ਹੋਂ ਮੁੱਕ ਗਈ। ਅਤੇ ਫਿਰ ਉਹਨੇ ਉਹ ਵਿਚਾਰੀ ਕੁੜੀ ਆਈ ਅਤੇ ਰੋਵੇ। ਉਹ ਆਂਹਦਾ ਵੀ ਜਿੱਧਰ ਜਿੱਧਰ ਸਰ੍ਹੋਂ ਕਿਰਦੀ ਜਾਊਗੀ, ਤੂੰ ਉੱਧਰ ਉੱਧਰ ਤੁਰੀ ਜਾ। ਉਹ ਤੁਰੀ ਗਈ ਅਤੇ ਭੱਠੀ ਕੋਲ ਆ ਕੇ ਮੁੱਕ ਗਈ ਅਤੇ ਉਹ ਬਹਿ ਗਈ। ਬਹਿ ਗਈ ਅਤੇ ਜਦੋਂ ਸ਼ਾਮ ਨੂੰ ਦਾਣੇ ਭੁਨਾਉਣ ਆਈਆਂ, ਗਈਆਂ ਚਲੀਆਂ, ਅਤੇ ਮੈਰੀ ਜਦੋਂ ਸਮਾਪਤੀ ਲੱਗੀ ਕਰਨ, ਅਤੇ ਉਹਨੇ ਆਖਿਆ, ਪੁੱਤਰ ਤੂੰ ਕਿਵੇਂ? ਉਹ ਕਹਿੰਦੀ, ਮੈਂ ਇਸ ਤਰ੍ਹਾਂ ਇਸ ਤਰ੍ਹਾਂ ਆਈ, ਮੇਰੀ ਭੈਣ ਗਈ ਅਤੇ ਉਹ ਆਂਹਦੀ ਸੀ ਵੀ ਮੈਂ ਸਰ੍ਹੋਂ ਕੇਰਦੀ ਜਾਊਂਗੀ ਅਤੇ ਮਗਰ ਮਗਰ ਤੂੰ ਆ ਜਾਈਂ, ਅਤੇ ਆਂਹਦੀ ਇੱਥੇ ਆ ਕੇ ਸਰ੍ਹੋਂ ਮੁੱਕ ਗਈ ਅਤੇ ਮੈਂ ਇੱਥੇ ਬਹਿ ਗਈ। ਅਤੇ ਇੱਕ ਦਿਨ ਉਹ ਰਾਜੇ ਦਾ ਬੇਟਾ ਦਾਣੇ ਭੁਨਾਉਣ ਆਇਆ ਇੱਥੇ, ਉਹਦਾ ਛੋਟਾ ਭਰਾ ਦਾਣੇ ਭੁਨਾਉਣ ਆਇਆ ਅਤੇ ਉਹਨੇ ਆਖਿਆ ਵੀ ਜਾ ਕੇ ਉਹਨੂੰ ਦੱਸਿਆ ਉਹਦੀ ਭਰਜਾਈ ਨੂੰ ਵੀ ਤੂੰ ਤੇਰੇ ਵਰਗੀ ਇੱਕ ਨਿਰੀ ਭੱਠੀ 'ਤੇ ਕੁੜੀ ਆਈ ਬੜੀ ਸੋਹਣੀ ਅਤੇ ਉਹ ਵੀ ਜਮਾਂ ਤੇਰੀ ਭੈਣ ਹੁੰਦੀ ਆ। ਫਿਰ ਉਹਦੇ ਖਿਆਲ ਆਇਆ ਵੀ ਮੇਰੀ ਭੱਠੀ 'ਤੇ ਆ ਕੇ ਸਰ੍ਹੋਂ ਮੁੱਕੀ ਸੀ ਅਤੇ ਵੀ ਮੈਂ ਤੂੰ ਲਿਆ ਉਹਨੂੰ। ਅਤੇ ਉਹ ਦੂਜੇ ਦਿਨ ਲੈਣ ਆ ਗਿਆ ਅਤੇ ਲਿਜਾ ਕੇ ਅਤੇ ਮਿਲੀਆਂ ਗਿਲੀਆਂ। ਅਤੇ ਇੱਕ ਦਿਨ ਉਸ ਸ਼ਿਕਾਰ ਖੇਡਦਾ ਖੇਡਦਾ ਰਾਜਾ ਉਸ ਪਿੰਡ ਗਿਆ ਚਲਾ, ਉਹਨਾਂ ਦਾ ਬਾਪ ਬੇਟੀਆਂ ਦਾ, ਅਤੇ ਰੋਟੀ ਵਰਜਣ ਰਾਜਾ ਆਇਆ, ਰਾਜਾ ਆਇਆ, ਕਦੇ ਕੋਈ ਘਰ ਵਰਜੇ, ਕਦੇ ਕੋਈ ਘਰ ਵਰਜੇ। ਅਤੇ ਇੱਕ ਦਿਨ ਉਹਨਾਂ ਨੂੰ ਪਤਾ ਲੱਗਾ ਵੀ ਸਾਡਾ ਬਾਪ ਆਇਆ, ਅਤੇ ਉਹਨਾਂ ਨੇ ਆਖਿਆ ਵੀ ਅੱਜ ਰੋਟੀ ਆਪਾਂ ਵਰਜਣੀ ਆ। ਕਹਿੰਦਾ ਚੰਗਾ। ਰੋਟੀ ਵਰਜੀ ਅਤੇ ਉਹਨਾਂ ਨੇ ਵਧੀਆ ਪਕੌੜੇ ਸ਼ਕੌੜੇ ਬਣਾਏ, ਕਰਾਰੀਆਂ ਚੀਜ਼ਾਂ ਬਣਾਈਆਂ ਅਤੇ ਰਾਜੇ ਨੂੰ ਪਹਿਲਾਂ ਤਾਂ ਮਿੱਠੀਆਂ ਹੀ ਚੀਜ਼ਾਂ ਦੇਈ ਗਏ, ਕਿਤੇ ਕੁਛ ਕਿਤੇ ਕੁਛ ਬਣਾਏ ਉਹਨਾਂ ਨੇ। ਅਤੇ ਰਾਜੇ ਨੇ ਖਾ ਖੂ ਕੇ ਆਂਹਦਾ ਵੀ ਮੈਨੂੰ ਨਾ ਹੁਣ ਕੋਈ ਕਰਾਰੀ ਚੀਜ਼ ਦਿਓ। ਅਤੇ ਜਦੋਂ ਉਹਨਾਂ ਨੇ ਕਰਾਰੀ ਜਦੋਂ ਲਗਾਈਆਂ ਉਹਦੀਆਂ ਬੇਟੀਆਂ, ਉਹਨੇ ਆਖਿਆ, ਲੈ ਬਾਪ, ਆਹ ਲੈ ਲੂਣ ਅਤੇ ਆਹ ਲੈ ਮਿਰਚ, ਜਿਨ੍ਹਾਂ ਪਿੱਛੇ ਸਾਨੂੰ ਦੇਸ ਨਿਕਾਲਾ ਦਿੱਤਾ ਸੀ, ਅਤੇ ਢਹਿ ਕੇ ਪੈਰੀਂ ਪੈ ਗਿਆ।